ਆਮ ਆਦਮੀ ਪਾਰਟੀ ਵੱਲੋਂ ਔੜ ਬਲਾਕ ਨੂੰ ਖਤਮ ਕਰ ਦਿੱਤਾ ਹੈ। ਜੋ ਆਲੇ ਦੁਆਲੇ ਦੇ ਕਈ ਪਿੰਡਾਂ ਨੂੰ ਸਹੂਲਤਾਂ ਮਿਲ ਰਹੀਆਂ ਸਨ, ਹੁਣ ਉਹਨਾਂ ਪਿੰਡਾਂ ਵਾਲਿਆਂ ਦੀਆਂ ਮੁਸ਼ਕਲਾਂ ਖੜੀਆਂ ਹੋ ਗਈਆਂ ਹਨ। ਇਸ ਦੇ ਸਬੰਧ ਦੇ ਵਿੱਚ ਔੜ ਵਿਖੇ ਇੱਕ ਵਿਸ਼ੇਸ਼ ਇਕੱਤਰਤਾ ਹੋਈ ਅਤੇ ਭਾਰੀ ਰੋਸ ਪਾਇਆ ਗਿਆ ਕਿ ਔੜ ਦਾ ਬਲਾਕ ਖਤਮ ਨਾ ਕੀਤਾ ਜਾਵੇ। ਆਮ ਆਦਮੀ ਪਾਰਟੀ ਦੀ ਗੱਲ ਨੂੰ ਸਮਝ ਨਹੀਂ ਆ ਰਹੀ, ਇਹ ਹਰ ਗੱਲ ਨੂੰ ਖਤਮ ਕਿਉਂ ਕਰ ਰਹੀ ਹੈ। ਤੇ ਇਹ ਤੇ ਇੱਕ ਵੱਖਰਾ ਸਿਸਟਮ ਲਿਆਉਣਾ ਚਾਹੁੰਦੇ ਸੀ ਕਿ ਇਹ ਹੈ ਵੱਖਰਾ ਸਿਸਟਮ, ਔੜ ਬਲਾਕ ਨੂੰ ਖਤਮ ਕਰਕੇ ਲੋਕਾਂ ਨੂੰ ਮੁਸੀਬਤਾਂ ਦੇ ਵਿੱਚ ਪਾ ਦਿੱਤਾ ਹੈ। ਔਰ ਦੂਸਰੇ ਪਾਸੇ ਆਸ਼ਾ ਵਰਕਰ ਤੇ ਆਸ਼ਾ ਸੁਪਰਵਾਈਜ਼ਰਾਂ ਨੂੰ ਰਾਤੋਂ ਰਾਤ ਨੋਟਿਸ ਕਰਕੇ, ਜਿਨ੍ਹਾਂ ਦੀ 58 ਸਾਲ ਦੀ ਉਮਰ ਹੈ, ਉਹਨਾਂ ਨੂੰ ਕੱਢਿਆ ਗਿਆ ਸੀ, ਪਰ ਉਹਨਾਂ ਨੇ ਸੰਘਰਸ਼ ਕੀਤਾ। ਉਹਨਾਂ ਦੇ ਸੰਘਰਸ਼ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਨੇ ਇਹਨਾਂ ਦੀ ਉਮਰ ਹੱਦ ਸਿਰਫ 4 ਕੁ ਸਾਲ ਵਧਾ ਦਿੱਤੀ ਹੈਗੀ ਆ, ਪਰ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਨਾ ਕੋਈ ਭੱਤਾ, ਨਾ ਕੋਈ ਕੁਛ ਦਿੱਤਾ ਗਿਆ ਉਹਨਾਂ ਨੂੰ ਤੇ ਨਾ ਦਿੱਤਾ ਜਾ ਰਿਹਾ ਹੈਗਾ। ਆਮ ਆਦਮੀ ਪਾਰਟੀ ਦਾ ਇਹ ਬਦਲਾਅ ਅਗਰ ਲੋਕਾਂ ਨੂੰ ਪਹਿਲਾਂ ਪਤਾ ਹੁੰਦਾ ਤਾਂ ਸ਼ਾਇਦ ਆਮ ਆਦਮੀ ਪਾਰਟੀ ਨੂੰ ਕਦੀ ਵੀ ਨਾ ਲਿਆਂਦੇ। ਕਿ ਬਿਜਲੀ ਦਾ ਬਿੱਲ ਮਾਫ ਕਰਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣਾ ਚਾਹੁੰਦੀ ਹੈ, ਬਾਕੀ ਦੀਆਂ ਸਹੂਲਤਾਂ ਨੂੰ ਖਤਮ ਕਰਕੇ ਆਖਰਕਾਰ ਇਹ ਲੋਕਾਂ ਨੂੰ ਕਿਹੜਾ ਬਦਲਾਅ ਦਿਖਾਉਣਾ ਚਾਹੁੰਦੀ ਹੈ? ਨਸ਼ੇ ਨੂੰ ਕੋਈ ਠੱਲ ਨਹੀਂ ਪਈ ਹੈਗੀ, ਕਿਸੇ ਕਿਸਮ ਦਾ ਕੋਈ ਵੀ ਜਿਹੜਾ ਆ ਉਹ ਹਰ ਮਤਲਬ ਕਿਸੇ ਪਾਸਿਓਂ ਵੀ ਲੋਕਾਂ ਨੂੰ ਕੋਈ ਸਹੂਲਤ ਨਹੀਂ ਮਿਲ ਰਹੀ ਹੈਗੀ ਔਰ ਆਏ ਦਿਨ ਹੀ ਹੜਤਾਲਾਂ ਰਹਿੰਦੀਆਂ ਹਨ। ਆਮ ਆਦਮੀ ਪਾਰਟੀ ਦੀ ਅਗਰ ਇਹੀ ਸੋਚ ਅਗਰ ਪਹਿਲਾਂ ਲੋਕਾਂ ਨੂੰ ਪਤਾ ਹੁੰਦੀ ਤੇ ਸ਼ਾਇਦ ਇਹਨਾਂ ਨੂੰ ਇੱਕ ਵੀ ਸੀਟ ਪੰਜਾਬ ਦੇ ਵਿੱਚ ਨਾ ਮਿਲਦੀ। ਪਰ ਇਹ ਸਮਝ ਨਹੀਂ ਆਉਂਦੀ ਇਹ ਕਿਹੜੀ ਸੋਚ ਦੇ ਨਾਲ ਔੜ ਦਾ ਬਲਾਕ ਜਿਹੜਾ ਆ ਖਤਮ ਕਰ ਦਿੱਤਾ ਗਿਆ ਹੈ। ਔਰ ਆਮ ਆਦਮੀ ਪਾਰਟੀ ਜਿਹੜੀ ਆ, ਨਾ ਤੇ ਇਹਨਾਂ ਦੇ ਰਾਜ ਦੇ ਵਿੱਚ ਸੜਕਾਂ, ਲਿੰਕ ਸੜਕਾਂ, ਮੇਨ ਸੜਕਾਂ, ਹਰ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਲੋਕਾਂ ਦੇ ਵਿੱਚ ਇੱਕ ਕਿਸਮ ਦਾ ਇਹ ਰੋਸ ਪਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ।
ਅੱਜ ਦੀ ਡੇਟ 'ਚ ਜਿਹੜੇ ਮੁਲਾਜ਼ਮ ਆ, ਮੰਨ ਲਓ ਇਹ 2 ਸਾਲ ਕੱਢ ਜਾਣਗੇ, ਫਿਊਚਰ ਦਾ ਸਾਰਾ ਸਿਸਟਮ ਡੈਮੇਜ ਹੋ ਗਿਆ ਨਾ। ਗੱਲ ਜੋ ਬੀਜੇਪੀ ਚਾਹੁੰਦੀ ਦੇਸ਼ ਵਿੱਚ ਜਿਹੜਾ ਸੰਵਿਧਾਨਕ ਅਹੁਦੇ ਆ, ਸੰਵਿਧਾਨਕ ਸਿਸਟਮ ਆ, ਵੀ ਇਹਨੂੰ ਡੈਮੇਜ ਕਰਨ ਦੀ ਜਿਹੜੀ ਰਣਨੀਤੀ ਆ, ਗਲਤ ਉਧਰ ਨੂੰ ਸਰਕਾਰ ਤੁਰ ਰਹੀ ਹੈ।
ਹੁਣ ਇਹ ਦੇਖੋ, ਜਿੱਥੇ ਆਫੀਸਰਾਂ ਦੀ ਪੋਸਟਾਂ ਖਤਮ ਹੋਣੀਆਂ, ਉੱਥੇ ਜਿਹੜੀਆਂ ਬਿਲਡਿੰਗਾਂ ਦੇ 25-25 ਲੱਖ ਰੁਪਈਆ ਲਾਇਆ ਹਰਜੀਤ ਗਾਂਧੀ ਸੇਵਾ ਕੇਂਦਰ, ਇਹ ਤਾਂ ਖਾਲੀ ਹੋ ਗਿਆ।
ਖੰਡਰ ਕਰਕੇ ਤੇ ਪ੍ਰਾਈਵੇਟ ਦੇਣੇ ਭਾਜੀ।
ਉਹ ਬਲਾਕ ਸੰਮਤੀ ਗੈਸਟ ਹਾਊਸ ਹੈਗਾ, ਖਾਲੀ ਪਿਆ। ਇਹਨਾਂ ਨੂੰ ਸਾਲ ਹੋ ਗਿਆ ਕਹਿੰਦੇ ਨੂੰ ਵੀ ਗੈਸਟ ਹਾਊਸ ਦੇ ਦਿਓ ਜਾਂ ਇੱਥੇ ਦੇ ਦਿਓ। ਇਹ ਜੀ ਢਹਿਣੇ ਵਾਲੀ ਬਿਲਡਿੰਗ ਆ।
ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਬਲਾਕ ਦੇ ਪ੍ਰਸ਼ਾਸਨਿਕ ਦਫ਼ਤਰ ਨੂੰ ਇੱਥੋਂ ਸ਼ਿਫਟ ਕਰਨ ਦੇ ਵਿਰੋਧ ਦੇ ਵਿੱਚ ਕੀਤਾ ਜਾ ਰਿਹਾ। ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਇਹ ਫੈਸਲਾ ਹੈ, ਪ੍ਰਸ਼ਾਸਨਿਕ ਤੌਰ ਤੇ ਲੋਕਾਂ ਨੂੰ ਕੋਈ ਸਹੂਲਤ ਦੇਣ ਵਾਲਾ ਫੈਸਲਾ ਨਹੀਂ ਹੈ, ਸਗੋਂ ਲੋਕਾਂ ਦੀ ਸਹੂਲਤ ਖੋਹਣ ਵਾਲਾ ਇੱਕ ਫੈਸਲਾ ਆ। ਇਹ ਅਸਲ 'ਚ ਕੇਂਦਰੀਕਰਨ ਦੀ ਨੀਤੀ ਹੈ, ਜਿਹੜੀ ਪੋਲੀਟੀਕਲੀ ਅਸਲ 'ਚ ਹਰ ਚੀਜ਼ ਨੂੰ ਸੱਤਾਧਾਰੀ ਪਾਰਟੀ ਹੈ ਜਿਹੜੀ ਆਪਣੇ ਮੁਤਾਬਕ ਕੰਟਰੋਲ ਕਰਨਾ ਚਾਹੁੰਦੀ ਹੈ। ਇਸ ਤਰ੍ਹਾਂ ਦੇ ਜਿਹੜੇ ਫੈਸਲੇ ਆ, ਇਹ ਲੋਕਾਂ ਦੇ ਹਿੱਤਾਂ ਦੇ ਖਿਲਾਫ ਹੈ, ਇਹ ਤੁਰੰਤ ਰੱਦ ਹੋਣੇ ਚਾਹੀਦੇ ਆ। ਤੇ ਅੱਜ ਦਾ ਜਿਹੜਾ ਇਕੱਠ ਹੈ, ਇੱਥੇ ਸਾਰੇ ਵੱਖ-ਵੱਖ ਪਾਰਟੀਆਂ ਦੇ ਲੋਕ, ਵੱਖ-ਵੱਖ ਹੋਰ ਸਮਾਜ ਸੇਵੀ ਲੋਕ, ਪਿੰਡਾਂ ਦੇ ਸਰਪੰਚ, ਸਾਬਕਾ ਸਰਪੰਚ, ਸਾਰੇ ਇਸ ਸਰੋਕਾਰ ਦੇ ਨਾਲ ਇੱਥੇ ਇਕੱਠੇ ਹੋਏ ਆ ਕਿ ਇਹ ਜਿਹੜਾ ਇੱਥੋਂ ਬਲਾਕ ਨੂੰ ਬਦਲਿਆ ਜਾ ਰਿਹਾ, ਇਹਨੂੰ ਜਿਹੜਾ ਦੂਸਰੀ ਰੀਸਟਰਕਚਰ ਕੀਤਾ ਜਾ ਰਿਹਾ, ਇਹ ਤਰਕਹੀਣ ਫੈਸਲਾ ਆ, ਤਾਨਾਸ਼ਾਹ ਫੈਸਲਾ, ਇਹ ਵਾਪਸ ਲਿਆ ਜਾਵੇ। ਅਗਰ ਇਹ ਵਾਪਸ ਨਹੀਂ ਲਿਆ ਜਾਂਦਾ ਤੇ ਇਲਾਕੇ ਦੇ ਵਿੱਚ ਇਹਦੇ ਉੱਤੇ ਵੱਡੀ ਲਾਮਬੰਦੀ ਕੀਤੀ ਜਾਊਗੀ। ਸਾਰੀਆਂ ਪਾਰਟੀਆਂ, ਸਾਰੇ ਲੋਕ ਇਕੱਠੇ ਹੋ ਕੇ ਇਹਦੇ ਖਿਲਾਫ ਪਿੰਡਾਂ ਦੇ ਵਿੱਚੋਂ ਆਉਣਗੇ ਔਰ ਵੱਡਾ ਇਕੱਠ ਕਰਕੇ ਜਿਹੜਾ ਇਹ ਸਰਕਾਰ ਦੇ ਖਿਲਾਫ ਇਹ ਆਵਾਜ਼ ਉਠਾਉਣਗੇ ਕਿ ਇਹ ਤਾਨਾਸ਼ਾਹ ਫੈਸਲਾ ਵਾਪਸ ਲਿਆ ਜਾਵੇ ਔਰ ਉਦੋਂ ਤੱਕ ਸੰਘਰਸ਼ ਕੀਤਾ ਜਾਊਗਾ ਜਦੋਂ ਤੱਕ ਇਹ ਫੈਸਲਾ ਵਾਪਸ ਨਹੀਂ ਲਿਆ ਜਾਂਦਾ।
ਸਰਕਾਰ ਨੇ ਬਲਾਕ ਔੜ ਨੂੰ, ਜੋ ਕਿ ਪਿਛਲੇ 45-50 ਸਾਲ ਤੋਂ ਇੱਥੇ ਸਥਾਪਿਤ ਆ, ਲੋਕਾਂ ਦੀਆਂ ਸਹੂਲਤਾਂ ਨੂੰ ਦੇਖਦੇ ਹੋਏ ਅੱਜ 2025 ਦੇ ਵਿੱਚ ਅਚਾਨਕ 45-46 ਸਾਲ ਬਾਅਦ ਇਸ ਬਲਾਕ ਨੂੰ ਖਤਮ ਕਰਨ ਦੀ ਜੋ ਸਰਕਾਰ ਨੇ ਆਪਣੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ, ਇਲਾਕੇ ਦੇ ਲੋਕ, ਇਲਾਕੇ ਦੇ ਪਿੰਡਾਂ ਦੀਆਂ ਪੰਚਾਇਤਾਂ, ਸੁਹਿਰਦ ਲੋਕ, ਸੂਝਵਾਨ ਲੋਕ, ਸਮਾਜ ਸੇਵੀ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਤੇ ਅੱਜ ਇਕੱਠੇ ਹੋ ਕੇ ਫੈਸਲਾ ਲਿਆ ਗਿਆ ਕਿ 18 ਤਰੀਕ ਦਿਨ ਸੋਮਵਾਰ ਨੂੰ ਇਲਾਕੇ ਦੇ ਸਾਰੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਬਲਾਕ ਔੜ ਵਿਖੇ ਇਕੱਠੇ ਹੋਣ। ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਆ ਰੋਹ ਪ੍ਰਦਰਸ਼ਨ ਕੀਤਾ ਜਾਊਗਾ। ਅਸੀਂ ਨਾਲ ਦੀ ਨਾਲ ਸਰਕਾਰ ਨੂੰ ਇਹ ਬੇਨਤੀ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ। ਬੇਨਤੀ ਇਹ ਆ ਕਿ ਭਾਈ ਲੋਕਾਂ ਨੇ ਤੁਹਾਨੂੰ ਚੁਣਿਆ ਤੇ ਲੋਕਾਂ ਦੀ ਸਹੂਲਤ ਲਈ ਤੁਸੀਂ ਬਣੇ ਆ। ਅਕਸਰ 50 ਸਾਲ ਬਾਅਦ ਆ ਕੇ ਨਾ ਤਾਂ ਸਾਡਾ ਭੂਗੋਲ ਸੁੰਗੜਿਆ, ਨਾ ਸਾਡੀ ਸੰਖਿਆ ਘਟੀ ਆ। ਅੱਜ ਉਹਦੇ ਮੁਕਾਬਲੇ, ਪਹਿਲਾਂ ਦੇ ਮੁਕਾਬਲੇ ਲੋਕਾਂ ਦੇ ਕਾਰੋਬਾਰ ਵਧੇ ਆ, ਲੋਕਾਂ ਦੀਆਂ ਪ੍ਰਸ਼ਾਸਨਿਕ ਲੋੜਾਂ, ਕਾਗਜ਼ਾਂ ਪੱਤਰਾਂ ਦੀਆਂ ਲੋੜਾਂ ਵਧੀਆਂ, ਪੰਚਾਇਤੀ ਕੰਮਕਾਰ ਵਧੇ ਆ ਤੇ ਅੱਜ ਪੰਚਾਇਤਾਂ ਦੇ ਵਿੱਚ ਬਹੁ ਗਿਣਤੀ ਜਿਹੜੀ ਮਹਿਲਾਵਾਂ ਦੀ ਵੀ ਆ। ਤਾਂ ਇਹ ਸਰਕਾਰ ਨੇ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਕੋਸ਼ਿਸ਼ ਕੀਤੀ ਆ ਵੀ ਇੱਕ ਵੱਡਾ ਯੂਨਿਟ ਬਣਾ ਕੇ ਸਾਰਾ ਸਰਕਾਰ ਦੇ ਐਮਐਲਏ ਦੇ ਛਤਰੀ ਦੇ ਥੱਲੇ, ਉਹਦੀ ਕੁਰਸੀ ਦੇ ਥੱਲੇ ਲਿਜਾਣ ਦੀ ਕੋਸ਼ਿਸ਼ ਕੀਤੀ ਆ। ਅਸੀਂ 76-70 ਸਾਲ ਦੇ ਬਾਅਦ ਲੋਕਤੰਤਰ ਨੂੰ ਕਿਸੇ ਇੱਕ ਵਿਅਕਤੀ ਦੀ, ਚਾਹੇ ਉਹ ਐਮਐਲਏ ਹੋਵੇ, ਐਮਪੀ ਹੋਵੇ ਜਾਂ ਮੁੱਖ ਮੰਤਰੀ ਹੋਵੇ, ਉਹਦੀ ਕੁਰਸੀ ਦੇ ਅਧੀਨ ਲੋਕਾਂ ਦੀ ਤਾਕਤ ਨੂੰ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਜੋ ਲੋਕਾਂ ਦੀਆਂ ਲੋੜਾਂ ਆ, ਜਿਵੇਂ ਉਹ ਹੱਲ ਹੋਣ, ਵੱਧ ਤੋਂ ਵੱਧ ਅਦਾਰੇ ਖੋਲ੍ਹੇ ਜਾਣ। ਪਿਛਲੇ ਸਾਲ ਇੱਥੇ ਐਲਾਨ ਹੋਇਆ ਕਿ ਸਬ ਤਹਿਸੀਲ ਬਣੇਗੀ, ਜੋ ਕਿ ਹੁਣ ਚਾਲੂ ਹੈ, ਜਿਹਦੇ ਅਧੀਨ 40,000 ਹੈਕਟੇਅਰ ਇੱਕ ਇਲਾਕਾ ਜਿਹੜਾ ਆਉਂਦਾ ਆ ਤੇ 41, 42 ਪਿੰਡ ਆਉਂਦੇ ਆ। ਇੱਥੇ ਉਹ ਸਰਕਾਰ ਨੇ ਕੰਮ ਕੀਤਾ ਕਿ ਬੁੜੀ ਮਰ ਗਈ ਤੇ ਕੁੜੀ ਜੰਮ ਪਈ। ਸਾਨੂੰ ਤੇ ਸਬ ਤਹਿਸੀਲ ਦੇਤੀ ਤੇ ਸਾਡੇ ਕੋਲੋਂ ਬਲਾਕ ਖੋਹਿਆ ਜਾ ਰਿਹਾ। ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਨਹੀਂ, ਖੋਹ ਤਹਿਸੀਲ ਵੀ ਲੈਣੀ ਆ। ਇਸ ਕਰਕੇ ਸਾਰੇ ਇਸ ਵੀਡੀਓ ਨੂੰ ਜਿੱਥੇ ਤੱਕ ਦੇਖਣ, ਇਸ ਚੈਨਲ ਨੂੰ ਦੇਖਣ, ਵੱਧ ਤੋਂ ਵੱਧ ਸ਼ੇਅਰ ਕਰੋ ਤੇ 18 ਤਰੀਕ ਦਿਨ ਸੋਮਵਾਰ ਨੂੰ ਔੜ ਵੱਧ ਤੋਂ ਵੱਧ ਮੌਜੂਦਾ ਪੰਚਾਇਤਾਂ, ਸਾਬਕਾ ਪੰਚਾਇਤਾਂ, ਸਮਾਜ ਸੇਵੀ ਤੇ ਹੋਰ ਜਿੰਨੇ ਵੀ ਬੁੱਧੀਜੀਵੀ ਆ, ਸਮਾਜ ਚਿੰਤਕ ਆ, ਸਾਰੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਇਹ ਕਿਸੇ ਪਾਰਟੀ ਦਾ ਨਹੀਂ ਹੈ, ਇਹ ਕਿਸੇ ਅਕਾਲੀ, ਕਾਂਗਰਸ, ਆਮ ਆਦਮੀ ਜਾਂ ਕਿਸੇ ਵੀ ਇਸ ਤਰ੍ਹਾਂ ਪਾਰਟੀ ਦਾ ਜਾਂ ਭਾਜਪਾ ਦਾ ਨਹੀਂ ਹੈ। ਇਹ ਇਲਾਕੇ ਦੇ ਲੋਕਾਂ ਦਾ ਸੰਘਰਸ਼ ਹੈ, ਇਲਾਕੇ ਦੇ ਲੋਕਾਂ ਦੀ ਲੋੜ ਹੈ। ਉਹਦੇ ਲਈ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਵੀ ਫਰਜ਼ ਬਣਦਾ ਕਿ ਆਪਣੇ ਲੋਕਾਂ ਦੇ ਨਾਲ ਖੜਨ। ਇਹੀ ਮੈਂ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਹਾਂਜੀ ਬੰਗਾ ਸਾਹਿਬ, ਅੱਜ ਤੁਸੀਂ ਇਕੱਠੇ ਹੋਏ ਹੋ, ਕਿ ਕੀ ਤੁਹਾਡਾ ਪਲਾਨ ਹੈ ਜਿਹੜਾ ਬਲਾਕ ਦੇ ਜਿਹੜਾ ਇਹਨੂੰ ਖਾਰਜ ਕੀਤਾ ਗਿਆ, ਇਹਨੂੰ ਖਤਮ ਕੀਤਾ ਗਿਆ ਔੜ ਬਲਾਕ ਨੂੰ, ਉਹਦੇ ਸੰਬੰਧ ਚ ਕੀ ਤੁਹਾਡਾ ਅਗਲਾ ਪੁਆਇੰਟ ਕੀ ਹੈ, ਅਗਲਾ ਸੰਘਰਸ਼ ਕੀ ਹੈ, ਅਗਲੀ ਰਣਨੀਤੀ ਕੀ ਹੈ?
ਅੱਜ ਤੋਂ ਪਹਿਲਾਂ ਸਾਰੀ ਅੱਜ ਇਲਾਕੇ ਦੇ ਸਾਰੇ ਮੋਹਤਬਰ ਸੱਜਣ, ਸਰਪੰਚ, ਸਾਬਕਾ ਸਰਪੰਚ ਸਾਰੇ ਇਕੱਤਰ ਹੋਏ ਨੇ ਔਰ ਬੀਤੇ ਦਿਨੀ ਬੜੇ ਇੱਕ ਚੋਰ ਦਰਵਾਜ਼ੇ ਰਾਹੀਂ ਪੰਜਾਬ ਦੀ ਸਰਕਾਰ ਨੇ ਵੱਖ-ਵੱਖ ਜਿਹੜੇ ਆ ਬਲਾਕਾਂ ਨੂੰ ਜਿਹੜਾ ਖਤਮ ਕਰਨ ਦਾ ਫੈਸਲਾ ਲਿਆ ਹੈ ਔਰ ਬਲਾਕ ਔੜ ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਇੱਕ ਅਹਿਮ ਕਸਬਾ ਹੈ, ਉਸ ਕਸਬੇ ਵਿੱਚ, ਇਸ ਬਲਾਕ ਵਿੱਚ 75 ਪਿੰਡਾਂ ਦੀ ਜਿਹੜੀ ਹੈ ਨੁਮਾਇੰਦਗੀ ਕਰ ਰਿਹਾ ਹੈ ਔਰ ਉਹਨੂੰ ਭੰਗ ਕਰਨ ਦਾ ਫੈਸਲਾ ਜਿੱਥੇ ਬੜੇ ਚੁੱਪ ਚਪੀਤੇ ਨਾਲ ਜਿਹੜਾ ਲਿਆ ਹੈ। ਬਹੁਤ ਸਾਰੇ ਇਲਾਕੇ 'ਚ ਇਸ ਬਾਰੇ ਜਿਹੜਾ ਪਤਾ ਨਹੀਂ ਸੀ ਔਰ ਕੱਲ੍ਹ ਜਿਹੜਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਅੱਜ ਲੋਕਾਂ ਤੱਕ ਜਿਹੜਾ ਮੈਸੇਜ ਜਿਹੜਾ ਜਾ ਰਿਹਾ ਹੈ ਔਰ ਉਹਨੂੰ ਮਹਿਸੂਸ ਕਰਕੇ ਇਹ ਬਿਨਾਂ ਰਾਜਨੀਤਿਕ ਪਾਰਟੀ ਦੇ ਸਮੁੱਚੇ ਲੋਕਾਂ ਨੇ ਜਿਹੜਾ ਇਲਾਕੇ ਨੇ ਇਸ ਔੜ ਬਲਾਕ ਨੂੰ ਬਚਾਉਣ ਲਈ ਜਿਹੜਾ ਹੈ ਅੱਜ ਇੱਥੇ ਪਹੁੰਚੇ ਨੇ ਔਰ ਸਾਰੇ ਸਾਥੀਆਂ ਨੇ ਇੱਕ ਫੈਸਲਾ ਲਿਆ ਹੈ ਕਿ ਔੜ ਬਲਾਕ ਨੂੰ ਕਾਇਮ ਰੱਖਣ ਦੇ ਲਈ, ਇਹਦੀ ਹੋਂਦ ਨੂੰ ਕਾਇਮ ਰੱਖਣ ਦੇ ਲਈ ਔਰ ਸਰਕਾਰ ਜਿਹੜੇ ਕਹਿੰਦੀ ਸੀ ਅਸੀਂ ਘਰ ਘਰ ਸਰਕਾਰ ਦੀਆਂ ਨੀਤੀਆਂ ਲੈ ਕੇ ਜਾਵਾਂਗੇ, ਪਿੰਡ ਪਿੰਡ ਤੱਕ ਲੈ ਕੇ ਜਾਵਾਂਗੇ, ਅੱਜ ਉਹਦੇ ਉਲਟ ਜਿਹੜਾ ਹੈ ਬਲਾਕ ਨੂੰ ਤੋੜਨ ਦਾ ਫੈਸਲਾ ਬੜਾ ਮੰਦਭਾਗੀ ਫੈਸਲਾ ਹੈ। ਇਸ ਫੈਸਲੇ ਦਾ ਸਮੁੱਚੇ ਸਾਥੀਆਂ ਨੇ, ਚਾਹੇ ਉਹ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਹੈ, ਮਿਲ ਕੇ ਇਕਜੁੱਟਤਾ ਦੇ ਨਾਲ ਇਸ ਫੈਸਲੇ ਦੀ ਸਰਕਾਰ ਦੀ ਨਿੰਦਾ ਕੀਤੀ ਹੈ ਔਰ ਇਸ ਔੜ ਬਲਾਕ ਨੂੰ ਬਚਾਉਣ ਦੇ ਲਈ ਸਾਰੇ ਸੰਮਤੀ ਨਾਲ ਫੈਸਲਾ ਲਿਆ ਹੈ ਕਿ 18 ਤਰੀਕ ਨੂੰ ਇੱਕ ਵੱਡਾ ਜਨਤਕ ਜਿਹੜਾ ਇਕੱਠ ਕੀਤਾ ਜਾਏਗਾ। ਉਹ ਜਨਤਕ ਇਕੱਠ ਆਪਣੇ ਲੋਕ, ਇਲਾਕੇ ਦੇ ਲੋਕ ਸਰਕਾਰ ਤੱਕ ਡਿਮਾਂਡ ਕਰਨਗੇ, ਇਲਾਕੇ ਦੇ ਨੁਮਾਇੰਦੇ ਤੋਂ ਡਿਮਾਂਡ ਕਰਨਗੇ ਕਿ ਔੜ ਬਲਾਕ ਨੂੰ ਜਿਹੜਾ ਕਾਇਮ ਰੱਖਣਾ ਚਾਹੀਦਾ ਹੈ, ਤਾਂ ਜੋ ਆਮ ਲੋਕਾਂ ਨੂੰ ਜਿਹੜੇ ਨੇ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਪੰਚਾਇਤਾਂ ਨੇ, ਹਰ ਵਰਗ ਜਿਹੜਾ ਪਿੰਡ ਦਾ ਵਰਗ ਹੈ ਉਹ ਬੀਡੀਓ ਦਫ਼ਤਰ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਮੁੱਚੇ ਸਾਥੀਆਂ ਨੇ ਅੱਜ ਜਿਹੜਾ ਹੈ ਸਰਬਸੰਮਤੀ ਨਾਲ ਇੱਕ ਫੈਸਲਾ ਲਿਆ ਹੈ ਕਿ 18 ਤਰੀਕ ਜਿਹੜਾ ਇੱਕ ਵੱਡਾ ਜਿਹੜਾ ਇਕੱਠ ਕਰਕੇ ਇਹਦੇ ਸੰਬੰਧੀ ਸਰਕਾਰ ਨੂੰ ਜਿਹੜੀ ਆ ਮੰਗ ਪੱਤਰ ਦਿੱਤਾ ਜਾਏਗਾ, ਆਪਣਾ ਵਰਸ਼ਨ ਰੱਖਿਆ ਜਾਏਗਾ ਕਿ ਇਸ ਬਲਾਕ ਨੂੰ ਜਿਹੜਾ ਕਾਇਮ ਰੱਖਿਆ ਜਾਵੇ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾ ਸਕੇ। ਧੰਨਵਾਦ।
ਸਾਥੀਓ, ਪੰਜਾਬ ਸਰਕਾਰ ਨੇ ਇੱਕ ਬਹੁਤ ਮੰਦਭਾਗਾ ਫੈਸਲਾ ਕੀਤਾ ਆ। ਸਾਡੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਔੜ ਕਸਬੇ ਦੇ ਵਿੱਚੋਂ ਜਿਹੜਾ ਬਲਾਕ ਆ, ਉਹਨੂੰ ਖਤਮ ਕਰਕੇ ਉਹਨੂੰ ਬੰਗਾ ਸ਼ਿਫਟ ਕਰ ਲਿਆ ਆ। ਉਸ ਬਲਾਕ ਦੀ ਉਹਦੀ ਰਾਖੀ ਵਾਸਤੇ, ਉਹਦੀ ਹੋਂਦ ਨੂੰ ਬਚਾਉਣ ਦੇ ਵਾਸਤੇ ਅੱਜ ਵੱਖ-ਵੱਖ ਪਾਰਟੀਆਂ ਦੇ ਜਿਹੜੇ ਸਾਥੀ ਆ, ਇੱਥੇ ਪਹੁੰਚੇ ਆ। ਸਰਪੰਚ ਸਾਹਿਬ, ਪੰਚਾਇਤ ਮੈਂਬਰ ਤੇ ਹੋਰ ਪਾਰਟੀਆਂ ਦੇ ਆਗੂ ਪਹੁੰਚੇ ਆ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ 18 ਤਰੀਕ ਨੂੰ, ਇਹ ਦਿਨ ਸੋਮਵਾਰ ਨੂੰ ਇੱਕ ਬਹੁਤ ਵੱਡਾ ਇਕੱਠ ਜਿਹੜਾ ਕਸਬਾ ਔੜ 'ਚ ਰੱਖਿਆ ਆ, ਤਾਂ ਕਿ ਜਿਹੜੀ ਇਹ ਸਰਕਾਰ ਆ, ਜਿਹੜੇ ਗਲਤ ਫੈਸਲੇ ਲੈ ਰਹੀ ਆ, ਉਹਨੂੰ ਵਰਜਿਆ ਜਾ ਸਕੇ ਤੇ ਬਲਾਕ ਔੜ ਜਿਹੜਾ ਆ, ਉਹਦੀ ਹੋਂਦ ਨੂੰ ਬਰਕਰਾਰ ਰੱਖਿਆ ਜਾਵੇ। ਆਪ ਸਭ ਨੂੰ ਬੇਨਤੀ ਆ ਕਿ ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਆ, ਆਪਾਂ ਸਾਰਿਆਂ ਨੇ ਸੋਮਵਾਰ ਨੂੰ 18 ਤਰੀਕ ਨੂੰ ਉਸ ਵੱਡੇ ਰੋਸ ਪ੍ਰਦਰਸ਼ਨ ਸ਼ਾਮਲ ਹੋਣਾ ਹੈ, ਤਾਂ ਕਿ ਕਸਬਾ ਔੜ ਜਿਹੜਾ ਆ, ਇਹਦਾ ਬਲਾਕ ਬਚਾਇਆ ਜਾ ਸਕੇ। ਆਪ ਸਭ ਬਹੁਤ ਬਹੁਤ ਧੰਨਵਾਦ।